ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬੇਬਿਓ? ਤੇ ਅੱਜ ਬਣਾਉਂਗੇ ਵੀਡੀਓ ਬਾਈ ਕਬੂਤਰਾਂ ਦੀ। ਤੇ ਆ ਗਏ ਆ ਜਾਲ 'ਚ ਉੱਪਰ, ਤੇ ਪਾਣੀ ਕੱਢ ਕੇ ਰੱਖ ਦਈਏ ਪਹਿਲਾਂ ਬਾਹਰ, ਪਾਣੀ ਪੀਵੇ ਨਾ ਕਬੂਤਰ। ਤੇ ਬਾਬੇ ਜੋੜੀਆਂ ਲਾਈਆਂ ਵੀ ਐ ਨਵੀਆਂ, ਤੇ ਦਿਖਾਉਂਦੇ ਆ ਉਹ ਵੀ ਤੁਹਾਨੂੰ। ਪਹਿਲਾਂ ਜੰਦੇ ਖੋਲ ਲਈਏ। ਲੋ ਜੀ ਬਾਬੇ, ਜਿੰਦੇ ਲਈਏ ਸਭ ਤੋਂ ਪਹਿਲਾਂ ਖੋਲ। ਤੇ ਇੱਕ ਬਾਬੇ ਕਬੂਤਰ ਫੜਿਆ ਏ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬੱਚਾ ਜਿਹਾ ਏ, ਆਪਾਂ ਨੇ ਰਿਕਾਰਡਿੰਗ ਪਾ ਦਿੱਤੀ ਸੀ ਪਰ ਕਿਸੇ ਕੋਈ ਬੋਲਿਆ ਨਹੀਂ, ਕਿਸੇ ਦਾ ਹੈ ਨਹੀਂ। ਤੇ ਉਹ ਬੈਠਾ ਸਾਹਮਣੇ ਬਾਬੇ, ਇਹ ਇਹ ਬੈਠਾ ਵਾਲਾ ਆ ਚਾਪ ਦੇ ਨਾਲ ਵਾਲਾ, ਠੀਕ ਹੈ ਜੀ। ਤੇ ਆ ਚਾਪ ਦੇ ਨਾਲ ਵਾਲਾ ਇੱਕ ਜਿਹੜਾ ਕਬੂਤਰ ਸੀ ਆਪਣੇ ਕੋਲ, ਉਹ ਲੈ ਗਈ ਬਾਬੇ ਉਹ ਬਹਿਰੀ ਚੱਕ ਕੇ, ਠੀਕ ਹੈ ਜੀ। ਤੇ ਇੱਧਰਲਾ ਵੀ ਜਿੰਦਾ ਖੋਲ ਦਈਏ ਤੇ ਰੱਖ ਦਿੰਦੇ ਇੱਥੇ। ਤੇ ਲਓ ਜੀ, ਇੱਧਰ ਵੀ ਕਬੂਤਰ ਬੈਠੇ ਆ ਓਕੇ। ਤੇ ਇਹਨਾਂ ਨੂੰ ਖੋਲ ਦਿੰਦੇ ਆ ਬਾਬੇ ਉਹ ਬਾਹਰ। ਆਂਡੇ ਦੇਤੇ ਆ ਕਬੂਤਰੀ ਨੇ, ਆਪਾਂ ਨੇ ਭੰਨਣੇ ਹੈ ਨਹੀਂ ਇਹਦੇ, ਕਿਉਂਕਿ ਇਹ ਪਹਿਲਾਂ ਹੋਰ ਕਿਸੇ ਨਾਲ ਮਿਲੀ ਵੀ ਨਹੀਂ ਤੀ, ਠੀਕ ਹੈ ਜੀ। ਤੇ ਬਾਕੀ ਇਹਨਾਂ ਨੂੰ ਖੋਲ ਦਿੰਦੇ ਆ, ਬਾਹਰ ਆ ਜੂਗੇ, ਦਾਣਾ ਦੂਣਾ ਚੁਗ ਲੂੰਗੇ। ਤੇ ਫਿਰ ਅੱਜ ਨਲਾਉਂਦੇ ਆ ਬਾਬੇ ਉਹਨਾਂ ਨੂੰ। ਸਵਾਹ ਲਿਆਂਦੀ ਆ ਬਾਬੇ ਨੀਚੇ ਤੋਂ, ਇਹ ਖੁੱਡਿਆਂ 'ਚ ਸਿੱਟ ਦਾਂਗੇ ਜਿੱਥੇ ਇੱਥੇ ਗਿੱਲਾ ਏ ਖੁੱਡਾ। ਤੇ ਲਓ ਬਈ ਮਿੱਤਰੋ, ਪਾਣੀ ਰੱਖਦੇ ਆ ਕਬੂਤਰਾਂ ਨੂੰ ਤੇ ਇਹ ਕੱਢਦੇ ਆ ਬਾਹਰ। ਬਾਕੀ ਛਤਰੀਆਂ ਤੇ ਬੈਠ ਗਏ ਆ, ਇਹ ਬੈਠੇ ਆ, ਠੀਕ ਹੈ ਜੀ। ਤੇ ਜਾਲ ਬੰਦ ਕਰਤੇ ਆ, ਤੇ ਇੱਧਰ ਵਾਲਿਆਂ ਨੂੰ ਵੀ ਕੱਢ ਦਿੰਦੇ ਆ ਬਾਹਰ ਸਾਰਿਆਂ ਨੂੰ ਟੋਟਲ। ਤੇ ਤੇ ਨਹਾ ਲੂੰਗੇ ਇਹ, ਆਪਣਾ ਨਜ਼ਾਰਾ ਲਊਂਗੇ, ਠੀਕ ਹੈ ਜੀ। ਚਲੋ ਜੀ, ਚਲੋ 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 ਚਲੋ। ਲੋ ਜੀ ਬਾਬੇ, ਜਾਣ ਦੋ ਇਹਨਾਂ ਸਾਰਿਆਂ ਨੂੰ ਬਾਹਰ। ਸਾਰਿਆਂ ਨੂੰ ਬਾਬੇ ਇੱਕ ਵਾਰ ਬਾਹਰ ਕੱਢ ਦਈਏ, ਜੇ ਆਪਣੇ ਆਪ ਤਾਂ ਜਾ ਨਹੀਂ ਰਹੇ, ਉੜ ਉੜ ਕੇ ਇੱਧਰ ਉੱਧਰ ਬੈਠੀ ਜਾਂਦੇ ਆ। ਚਲੋ ਜੀ ਮਿੱਤਰੋ, ਪਾਣੀ ਰੱਖਦੇ ਆ, ਇਹ ਕਬੂਤਰ ਕੱਢਦੇ ਆ ਸਾਰੇ ਬਾਹਰ। ਤੇ ਬਾਬੇ ਛੋਟਾ ਬੱਚਾ ਲੈ ਕੇ ਆਂਦਾ ਨਵਾਂ, ਠੀਕ ਹੈ ਜੀ। ਤੇ ਇੱਕ ਇਹ ਬੱਚਾ ਫੜਿਆ ਏ ਆਲਾ, ਠੀਕ ਹੈ ਜੀ। ਬਾਕੀ ਬੈਠ ਗਏ ਆ ਛਤਰੀਆਂ ਤੇ, ਓਕੇ ਕੰਮ।
ਨਹਾਉਣ ਦੋ ਇਹਨਾਂ ਨੂੰ, ਆਪਾਂ ਚੱਲਦੇ ਆ ਖੁੱਡੇ ਤੋਂ ਬਾਹਰ, ਲੈਣ ਦੋ ਬਾਬੇ ਉਹਨਾਂ ਨੂੰ ਨਜ਼ਾਰੇ। ਤੇ ਬਾਬੇ ਇੱਕ ਆਹ ਲਾਈਟ ਲਵਾਤੀ ਜੀ ਆਪਾਂ ਨੇ, ਠੀਕ ਹੈ ਜੀ, ਕਬੂਤਰ ਜਿੱਕਣਾ ਥੱਲੇ, ਠੀਕ ਹੈ। ਤੇ ਬਾਕੀ ਇਹ ਜਾਲ ਪਿਆ ਏ ਬਾਬੇ ਖੁੱਲਾ, ਇਹਦੇ 'ਚ ਪਾਣੀ ਮੀਂਹ ਪਿਆ ਜਿੱਦਣ ਪਾਣੀ ਵੜ ਗਿਆ ਤਾਂ ਗਿੱਲਾ ਹੋ ਗਿਆ ਤਾਂ ਤੇ ਸੁੱਕ ਜੂਗਾ। ਅੱਜ ਸ਼ਾਮ ਨੂੰ ਕਬੂਤਰ ਛੱਡ ਦਾਂਗੇ ਇਹਦੇ ਵਿੱਚ। ਬਾਕੀ ਬੈਠੇ ਆ ਕਬੂਤਰ ਜਾਲ 'ਚ, ਲੈ ਰਹੇ ਆ ਆਨੰਦ ਪੂਰਾ ਧੁੱਪਾਂ ਦਾ। ਤੇ ਇੱਧਰ ਦੋਵਾਂ ਨੇ ਕਰ ਲਈ ਤਿਆਰੀ ਨਹਾਉਣ ਦੀ। ਪਹਿਲਾਂ ਤਾਂ ਪੀਆ ਕਬੂਤਰੀ ਨੇ ਪਾਣੀ ਤੇ ਨਹਾ ਲੂੰਗੇ ਬਾਬੇ ਉਹ ਜਿਹਨੇ ਨਹਾਉਣਾ ਹੋਇਆ, ਫਿਰ ਉਸ ਤੋਂ ਬਾਅਦ ਦੂਸਰੇ ਖੁੱਡੇ ਵਾਲੇ ਕੱਢ ਦਾਂਗੇ। ਇਹਨਾਂ ਨੂੰ ਸਾਰਿਆਂ ਨੂੰ ਕਰ ਦਾਂਗੇ ਬੰਦ। ਤੇ ਲੋ ਜੀ ਬਾਈ, ਲੱਗ ਗਿਆ ਕਬੂਤਰ ਨਹਾਉਣ, ਠੀਕ ਹੈ ਜੀ। ਤੇ ਬਾਕੀ ਇਹ ਬੈਠੇ ਆ ਛਤਰੀਆਂ ਤੇ, ਇਹਨਾਂ ਦੀ ਵੀ ਆਣੇ ਦੀ ਤਿਆਰੀ ਫੁੱਲ ਹੈ। ਤੇ ਬਾਬੇ ਉਹਨਾਂ ਨਾਲ ਆ ਦੇ ਕਰੋ ਜਦ ਧੁੱਪ ਨਿਕਲਦੀ। ਅੱਜ ਧੁੱਪ ਵਧੀਆ ਏ। ਤੇ ਆਪਾਂ ਨੇ ਪੇਪਰ ਦੇਣ ਜਾਣਾ ਏ। ਪੇਪਰ ਦੇਣੇ ਜਾਣੇ ਤੇ ਪਹਿਲਾਂ ਪਹਿਲਾਂ ਡੇਢ ਵਜੇ ਪੇਪਰ ਹੈ, ਉਹਦੇ ਪਹਿਲਾਂ ਪਹਿਲਾਂ ਆਪਾਂ ਨੇ ਕੰਮ ਨਿਬੇੜ ਕੇ ਇਹਨਾਂ ਨੂੰ ਅੰਦਰ ਕਰ ਦੇਣਾ, ਦਾਣੇ ਦੂਣੇ ਪਾ ਜਾਣੇ, ਬਾਕੀ ਕੰਮ ਦੇਖਾਂਗੇ ਫਿਰ ਆ ਕੇ। ਨਲਾ ਦੇ ਕਰੋ ਬਾਈ, ਇਹਦੇ ਨਾਲ ਤੰਦਰੁਸਤ ਰਹਿੰਦੇ ਆ ਕਬੂਤਰ ਪੂਰੇ ਫਿੱਟ, ਕੋਈ ਚੱਕਰ ਨਹੀਂ। ਮੈਂ ਤਾਂ ਬਾਈ ਪਿਛਲੇ ਸਾਲ ਸਿਆਲੇ ਮਾ ਵੀ ਨਲਾਈ ਗਿਆ ਪੂਰੇ ਪੋਹ ਮਾਘ ਮਾ, ਉਹ ਫੁੱਲ ਠੰਡ 'ਚ ਜਦ ਧੁੱਪ ਨਿਕਲਦੀ ਮੜੀ ਨਲਾ ਦੀ ਦੇ ਤੇ ਕੁਛ ਨਹੀਂ ਹੋਇਆ ਬਾਈ, ਕਬੂਤਰ ਐਨ ਤੰਦਰੁਸਤ ਦੇ। ਆ ਦੇਖਿਓ ਹੁਣ ਇਹਨਾਂ ਨੇ ਪਾਣੀ ਸਾਫ਼ ਹੈ, ਚਿੱਟਾ ਹੀ ਚਿੱਟਾ ਕਰ ਦੇਣਾ। ਅੱਜ ਸ਼ਾਇਦ ਥੋੜਾ ਜਿਹਾ ਘੱਟ ਕਰੇ, ਕਿਉਂਕਿ ਆਪਾਂ ਅੱਗੇ ਵੀ ਕਈ ਵਾਰ ਨਲਾ ਲਏ ਪੰਜ ਛੇ ਵਾਰ। ਜ਼ਿਆਦਾਤਰ ਜਿਵੇਂ ਧੁੱਪ ਨਿਕਲਦੀ ਹੈ ਹਫ਼ਤੇ ਕੁ ਬਾਅਦ ਨਲਾ ਦਈਦੇ ਆ। ਇਹ ਜਦ ਤੱਕ ਨਲਾਈ ਜਾਣੇ ਬਾਬੇ, ਜਦ ਤੱਕ ਉਡਾਣ ਨਹੀਂ ਲੱਗਣਾ ਜਾਂ ਪ੍ਰੋਪਰ ਸਰ ਹੋ ਗਏ ਬਾ, ਉਸ ਤੋਂ ਬਾਅਦ ਨਲਾਉਣਾ ਬੰਦ ਕਰ ਦਾਂਗੇ ਇਹਨਾਂ ਨੂੰ। ਲੋ ਜੀ, ਨਹਾਉਂਦੇ ਸਾਰੇ, ਲੈ ਨਜ਼ਾਰੇ ਲੈਂਦੇ ਫੁੱਲ। ਬਾਕੀ ਆ ਬੈਠੇ ਛਤਰੀਆਂ ਪਾ, ਕੋਈ ਚੱਕਰ ਹੀ ਨਹੀਂ ਬਾਈ। ਆ ਲੋ, ਸਾਰੇ ਨਹਾਉਣ ਲੱਗੇ ਆ, ਕਬੂਤਰ ਹੀ ਆ ਗਏ ਆ, ਨੀਲਾ ਆ ਗਿਆ। ਲਓ ਜੀ। ਤੇ ਹਾਂਜੀ ਲੋ ਬਾਈ ਮਿੱਤਰੋ, ਤੇ ਬਾਬੇ ਪੇਪਰ ਦੇ ਕੇ ਆ ਗਏ ਆ ਤੇ ਸ਼ਾਮ ਦਾ ਟਾਈਮ ਹੋ ਗਿਆ। ਦਾਣੇ ਪਾਤੇ ਆ ਕਬੂਤਰਾਂ ਨੂੰ, ਠੀਕ ਹੈ ਜੀ। ਇੱਧਰ ਵਾਲੇ ਰਹਿ ਗਏ ਤੇ ਇੱਧਰ ਰੱਖਦੇ ਆ, ਖਾ ਰਹੇ ਆ। ਪਹਿਲਾਂ ਆਪਾਂ ਨੇ ਤਿਲ ਜੇ ਪਾਤੇ। ਲੋ ਜੀ, ਇਹਨਾਂ ਨੂੰ ਵੀ ਰੱਖ ਦਿੰਦੇ ਆ ਬਾਬਿਓ। ਤੇ ਉਹ ਬਾਬਿਓ ਜਿਹੜਾ ਕਬੂਤਰ ਫੜਿਆ ਵਾ ਉਹਦਾ ਪਤਾ ਲੱਗ ਗਿਆ, ਦੇਖ ਲਾਂਗੇ ਕੀ ਕਰਨਾ ਆਪਾਂ ਨੇ। ਨਾਲ ਦੇ ਪਿੰਡ ਵਾਲਿਆਂ ਦਾ ਏ, ਕੋਈ ਚੱਕਰ ਨਹੀਂ, ਠੀਕ ਹੈ ਜੀ। ਉਹ ਮੋੜ ਦਾਂਗੇ। ਤੇ ਕਬੂਤਰ ਖਾ ਰਹੇ ਆ ਦਾਣੇ, ਆਹ ਖਾ ਲਵੇ ਤੇ ਫਿਰ ਆਪਾਂ ਹੋਰ ਪਾ ਦਿੰਦੇ ਆ। ਇਹਨਾਂ ਨੂੰ ਪਾਣੀ ਰੱਖ ਦਿੰਦੇ ਆ, ਠੀਕ ਹੈ ਜੀ। ਪਾਣੀ ਆਪਾਂ ਲਿਆਂਦਾ, ਇਹਨਾਂ ਨੂੰ ਵੀ ਦੂਸਰਿਆਂ ਨੂੰ ਨੀਚੇ ਪਾ ਦਿੰਦੇ ਆ।
ਲੋ ਜੀ, ਖਾ ਲੂੰਗੇ ਇਹ ਵੀ। ਠੀਕ ਹੈ ਜੀ, ਤੇ ਓਕੇ ਆ ਬਾਬਿਓ, ਖਾਣ ਦੋ ਹੀ ਇਹਨਾਂ ਨੂੰ ਦਾਣੇ। ਤੇ ਹਾਂਜੀ, ਲੋ ਬਾਈ ਮਿੱਤਰੋ, ਇਹਨਾਂ ਨੂੰ ਮਿਕਸ ਦਾਣਾ ਪਾਤੇ ਆ ਇਹ ਦੋਹੇ ਟਰੇਆਂ 'ਚ ਤੇ ਰੱਖਦੇ ਆ। ਇਹ ਵੀ ਬੈਠੇ ਆ ਉੱਪਰ ਤੇ ਪਾਣੀ ਰੱਖਦੇ ਆ ਇਹ। ਤੇ ਇਹਨਾਂ ਦੇ ਦਾਣੇ ਖਾ ਲਏ ਬਾਬਿਓ, ਇਹਨਾਂ ਨੂੰ ਰੱਖ ਦਿੰਦੇ ਆ ਟਰੇ ਇਹਨਾਂ ਵਾਲੀ, ਵੱਧ ਦਾਣੇ ਵਾਲੀ। ਤੇ ਲੋ ਜੀ, ਫੜ ਪੁੱਤ। ਲੋ ਜੀ, ਇਹਨਾਂ ਨੂੰ ਰੱਖਦੀ ਇਹਨਾਂ ਵਾਲੀ ਟਰੇ ਬਾਬਿਓ ਦਾਣੇ ਖਾਣੇ ਨੂੰ। ਤੇ ਅੱਜ ਲੇਟ ਹੋ ਗਏ ਕਾਫੀ ਆਪਾਂ ਦਾਣਿਆਂ ਤੋਂ। ਤੇ ਬਾਕੀ ਇੱਧਰ ਤਿਲ ਗੇਰੇ ਹੋਏ ਸੀ ਬਾਬੇ, ਨੀਚੇ ਲਗੇ ਹੋਏ ਆ ਕਬੂਤਰ ਚੁਗਣ, ਆ ਦੇਖੋ। ਠੀਕ ਹੈ ਜੀ, ਤੇ ਬਾਕੀ ਇਹਨਾਂ ਨੂੰ ਰੱਖ ਦਿੰਦੇ ਆ ਦੂਸਰੇ ਦਾਣੇ ਵੀ। ਆ ਲਓ ਜੀ, ਸਾਈਡ ਨੂੰ ਕਰਕੇ ਰੱਖ ਦਿੰਦੇ ਆ ਇੱਧਰ ਨੂੰ। ਤੇ ਤਿਲ ਵੀ ਖਾ ਲੂੰਗੇ, ਉਹ ਵੀ ਖਾ ਲੂੰਗੇ ਦਾਣੇ। ਤੇ ਖਾਣ ਦੋ ਹੀ ਇੰਨਾ, ਆਪਾਂ ਚੱਲਦੇ ਜੀ ਨੀਚੇ, ਕੱਪੜੇ ਕੁੱਪੜੇ ਬਦਲੇ ਆਈਏ। ਤੇ ਚੱਲਦੇ ਆ ਬਾਬੇ ਆਪਾਂ ਨੀਚੇ, ਕੱਪੜੇ ਕੁੱਪੜੇ ਬਦਲੇ ਆਈਏ। ਏਦਾਂ ਹੀ ਉੱਪਰ ਆ ਗਏ ਤੇ ਕਬੂਤਰਾਂ ਨੂੰ ਦਾਣੇ ਪਾਉਣ, ਤੇ ਇਹਨਾਂ ਨੂੰ ਖਾਣ ਦੋ ਦਾਣੇ ਇੰਨਾ, ਤੇ ਆਪਾਂ ਚੱਲਦੇ ਆ ਜੀ। ਜਿੰਦੇ ਲਾਤੇ ਆ ਜੀ ਬਾਬੇ, ਤੇ ਖਾਣ ਦੋ ਇਹਨਾਂ ਦਾਣੇ, ਪਾਣੀ ਰੱਖਦੇ ਆ, ਇਹ ਵੀ ਨੀਚੇ ਉਤਰ ਕੇ ਖਾ ਲੂੰਗੇ। ਤੇ ਆਪਾਂ ਚੱਲਦੇ ਆ ਜੀ ਹੁਣ ਬਾਹਰ ਤੇ ਕੱਪੜੇ ਬਦਲੇ ਆਈਏ ਨੀਚੇ, ਆ ਪਾਣੀ ਪੂਣੀ ਲੈ ਜਾਈਏ ਸਾਰਾ, ਫੇਰ ਆਉਂਦੇ ਆ। ਲੋ ਜੀ, ਕਰਤੇ ਹੀ ਕਬੂਤਰ ਬੰਦ। ਠੀਕ ਹੈ ਜੀ, ਇਹ ਬੈਠੇ ਆ ਇੱਕ ਜੋੜੀ, ਇੱਕ ਇਹ ਹੈ, ਇਹਦੀ ਮਦੀਨ ਕਾਲੇ ਦੀ ਅੰਦਰ ਹੈ। ਤੇ ਪਾਣੀ ਰੱਖਤੇ ਆ ਬਾਬਿਓ, ਪਾਣੀ ਪੀ ਲੈਣ ਦੋ ਇਹਨਾਂ ਨੂੰ ਤੇ ਫਿਰ ਕਰਦੇ ਆ ਬੰਦ। ਇਹ ਬੈਠੀ ਉਹਦੀ ਕਾਲੇ ਦੀ ਮਦੀਨ, ਤੇ ਇੱਧਰ ਜਿੰਦੇ ਲਾਤੇ ਐ। ਤੇ ਠੀਕ ਹੈ ਜੀ ਬਾਬਿਓ, ਇਹਨੂੰ ਵੀ ਕਰਦੇ ਆ ਬੰਦ। ਇਹਨੇ ਪਾਣੀ ਪੀ ਲਿਆ, ਇਹਨੇ ਵੀ ਪੀ ਲਿਆ ਜੀ ਪਾਣੀ ਤੇ ਛੱਡਤੀ ਆ ਜੀ। ਤੇ ਇਹਨੂੰ ਵੀ ਲਾ ਦਿੰਦੇ ਆ। ਠੀਕ ਹੈ ਜੀ, ਲੋ ਜੀ, ਇਹ ਵੀ ਕਰਤੇ ਆ ਬੰਦ, ਇਹਦੇ ਮੂਹਰੇ ਲਾ ਦਿੰਦੇ ਆ ਇੱਟ। ਤੇ ਲੋ ਜੀ ਬਾਬਿਓ, ਪੀ ਲਿਆ ਕਬੂਤਰਾਂ ਨੇ ਪਾਣੀ ਤੇ ਅੱਖ 'ਚ ਦਵਾਈ ਪਾਣੀ ਹੈ ਅੱਧੇ ਕਬੂਤਰਾਂ ਦੇ, ਤੇ ਬਾਕੀ ਇਹ ਬੈਠੇ ਆ ਸਾਰੇ ਓਕੇ। ਤੇ ਇਹਨਾਂ ਨੂੰ ਵੀ ਪਾਣੀ ਰੱਖ ਦਿੰਦੇ ਆ, ਇਹਨਾਂ ਨੇ ਤਾਂ ਪੀ ਲਿਆ ਇੱਧਰ ਵਾਲੇ ਖੁੱਡਿਆਂ ਨੇ ਵਾਲਿਆਂ ਨੇ, ਤੇ ਇਹਨਾਂ ਨੂੰ ਵੀ ਰੱਖ ਦਿੰਦੇ ਆ ਬਾਬਿਆਂ। ਲੋ ਜੀ, ਤੇ ਪੀਣ ਦੋ ਹੀ ਆ ਗਏ ਆ ਪਾਣੀ ਪੀਣ, ਤੇ ਸਾਰੇ ਕਬੂਤਰ ਪਾਣੀ ਪੀ ਲੂੰਗੇ ਬਾਬੇ। ਕੱਲ੍ਹ ਨੂੰ ਕਰੂੰਗੇ ਨੀਚੇ ਸ਼ਿਫਟ, ਜਿਹੜੇ ਆਪਾਂ ਨੇ ਮੂਹਰੇ ਮੂਹਰੇ ਬਾਜੀ ਛੱਡਣੇ ਉਹਨਾਂ ਨੂੰ ਕਰ ਲੂੰਗੇ ਦੇਖ ਕੇ ਸੈਟਿੰਗ, ਤੇ ਦੂਸਰੇ ਨਵੇਂ ਕਬੂਤਰ ਗਜਾਵਾਂਗੇ ਹੌਲੀ ਇੱਕ ਇੱਕ ਕਰਕੇ। ਅੱਜ ਆਪਣਾ ਪੇਪਰ ਹੋ ਲਿਆ ਵਾ, ਹੁਣ ਇੱਕ ਬਾਈ ਨੂੰ ਰਹਿ ਗਿਆ, ਉਸ ਤੋਂ ਬਾਅਦ ਕਬੂਤਰਾਂ ਦੇ ਦੁਆਲੇ ਹੁੰਦੇ ਆ ਬਾਬੇ। ਸੀਜ਼ਨ ਆ ਗਿਆ ਨੇੜੇ ਤੇ ਕਰਦੇ ਆ ਮਿਹਨਤ। ਤੇ ਬੈਠੇ ਆ ਇਹ, ਲੈਣ ਤੋਂ ਨਜ਼ਾਰੇ, ਖਾਣ ਤੋਂ ਦਾਣੇ। ਲੋ ਜੀ ਮਿੱਤਰੋ, ਲਾਤੇ ਆ ਜਿੰਦੇ ਤੇ ਕਬੂਤਰ ਬੈਠੇ ਆ ਆਪਣੇ, ਆ ਦੇਖੋ, ਓਕੇ ਆ ਕੰਮ।
ਤੇ ਜਿੰਦੇ ਲਾਤੇ ਬਾਬੇ, ਇੱਧਰ ਵੀ ਕਬੂਤਰ ਬੈਠੇ ਐ ਸਾਰੇ, ਓਕੇ ਤੰਦਰੁਸਤ ਹੈ। ਤੇ ਠੀਕ ਹੈ ਬਾਬੇ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਇਹ ਜੋੜੀਆਂ ਵਾਲੇ ਐ ਬੈਠੇ ਐ ਤੇ ਡਨ ਹੈ ਬਾਬਿਓ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।